ਜਿਹੜੀ ਬੋਝੇ 'ਚੋਂ ਰੁਪਈਏ ਕਢਾ ਲਏ ਨਾ, ਤੇ ਕਲਾ ਹੁੰਦੀ ਆ। ਮੈਂ ਵੀ ਟੀਚਰ ਆ, ਮੈਂ ਆਪਣੇ ਮਾਰਨਿੰਗ ਅਸੈਂਬਲੀ ਦੇ ਵਿੱਚ ਗੱਲ ਕਰਦਾ ਹੁੰਦਾ, ਮੈਂ ਕਿਹਾ ਮੇਰੇ ਕੋਲ ਅੰਗਰੇਜ਼ੀ ਪੱਖੋਂ ਮੇਰਾ ਹੱਥ ਤੰਗ ਆ, ਹਿੰਦੀ ਪੱਖੋਂ ਵੀ ਤੰਗ ਆ, ਪੰਜਾਬੀ ਮੈਨੂੰ ਆਉਂਦੀ ਹੈ, ਪਰ ਜੇ ਮੈਂ ਕਿਤੇ ਬੰਬੇ, ਕਲਕੱਤੇ ਜਾਂ ਕਿਤੇ ਦਿੱਲੀ ਵੱਡੇ ਸਟੇਸ਼ਨ ਤੇ ਗੁੰਮ ਹੋ ਜਾਂ, ਜਾਂ ਮੇਰਾ ਪਰਸ ਗੁੰਮ ਹੋ ਜੇ, ਤੇ ਮੈਨੂੰ ਪਤਾ ਵੀ ਮੈਂ 10 ਮਿੰਟਾਂ ਦੇ ਵਿੱਚ ਆਪਣਾ ਕਿਰਾਇਆ ਪੈਦਾ ਕਰ ਸਕਦਾ, ਮੇਰੇ ਕੋਲ ਇਹੋ ਜਿਹੀ ਗੱਲ ਹੈ। ਸੋ ਬਾਬੂ ਰਜਬ ਅਲੀ ਜੀ ਨੇ ਬਹੁਤ ਵੱਡੀ ਇਹਦਾ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬੜੀ ਮਿਹਰਬਾਨੀ ਤੁਹਾਡੀ, ਬੜਾ ਪਿਆਰ ਤੁਸੀਂ ਦਿੱਤਾ। ਇਹ ਪਿਆਰ ਨਹੀਂ ਤੁਹਾਡਾ, ਤੁਸੀਂ ਨੋਟ ਕਰਿਓ, ਇੱਕ ਤੁਹਾਨੂੰ ਵਿਲੱਖਣ ਗੱਲ ਦੱਸਦੇ ਆਂ ਬਈ 1989 ਤੋਂ ਮੈਂ kawishri ਸ਼ੁਰੂ ਕੀਤੀ, 1989 ਤੋਂ, ਤੇ ਸਾਡਾ ਆਹੀ ਜੁੱਟ ਹੈ 35 ਸਾਲਾਂ ਤੋਂ ਲਗਾਤਾਰ ਇਹੀ ਜੁੱਟ ਹੈ। ਤੇ ਅਸੀਂ ਲਗਾਤਾਰ ਨਿਰੋਲ, ਜਿਵੇਂ ਸਾਡੇ ਡਾਕਟਰ ਸਾਹਿਬ ਹੋਰੀ, ਕੁਲਦੀਪ ਦੀਪ ਜੀ ਹੋਰੀ, ਤੁਸੀਂ ਸਾਰੇ ਰਲ ਮਿਲ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹੋਏ ਐਡਾ ਵੱਡਾ ਉਪਰਾਲਾ ਕੀਤਾ ਹੈ। ਤੇ ਜਿੱਥੇ ਵੀ ਕੋਈ ਸਾਨੂੰ ਯਾਦ ਕਰਦਾ ਉੱਥੇ ਪਹੁੰਚਦੇ ਹਾਂ, ਭਾਵੇਂ ਲੜਕੀ ਦਾ ਜਨਮ ਦਿਨ ਹੋਵੇ। ਹੁਣ ਲੜਕੀਆਂ ਦੇ ਜਨਮ ਦਿਨ ਮਨਾਉਣ ਲੱਗੇ ਨੇ, ਬੜੀ ਕ੍ਰਾਂਤੀ ਆਈ ਹੈ ਦੁਆਬੇ ਦੇ ਵਿੱਚ, ਸਾਡੇ ਬੜੇ ਪ੍ਰੋਗਰਾਮ ਹੁੰਦੇ ਨੇ। ਲੜਕੇ ਦਾ ਜਨਮ ਦਿਨ ਹੋਵੇ, ਬਜ਼ੁਰਗ ਚਲਾਣਾ ਕਰ ਜਾਵੇ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਕੋਈ ਹੋਵੇ, ਤਾਂ ਇਹੋ ਜਿਹੇ ਹੈਰਾਨ ਹੋਈਦਾ ਵੀ ਵਿਆਹਾਂ ਦੇ ਪ੍ਰੋਗਰਾਮਾਂ ਤੇ ਵੀ ਹੁਣ ਪੈਲਸ ਕਲਚਰ ਦੇ ਵਿੱਚ ਜਿਹੜਾ ਉਹ ਡਾਂਸਰਾਂ ਵਾਲਾ ਉਹ ਖਤਮ ਹੁੰਦਾ ਜਾ ਰਿਹਾ ਤੇ ਢਾਡੀ ਕਵੀਸ਼ਰ ਗੱਜਦੇ ਨੇ। ਆਓ, ਮੇਰੇ ਕੋਲ 20-25 ਮਿੰਟ ਨੇ, 10 ਮਿੰਟ ਮੇਰੇ ਹੋ ਗਏ, 15 ਮਿੰਟਾਂ ਵਿੱਚ ਮੈਂ ਦੋ ਤਿੰਨ ਕਵਿਤਾਵਾਂ ਕਹਿ ਜਾਵਾਂ ਜਲਦੀ ਜਲਦੀ। ਸੋ ਸੁਣਿਓ, ਚੰਗੀ ਗੱਲ, ਪੜ੍ਹੇ ਲਿਖੇ ਆਲਮ ਫਾਜ਼ਲ ਲੋਕ ਬੈਠੇ ਨੇ, ਚੰਗੀ ਗੱਲ ਕਿਤੋਂ ਵੀ ਮਿਲ ਜਾਓ ਲੈ ਲੈਣੀ ਚਾਹੀਦੀ ਹੈ। ਅਨਪੜ੍ਹ ਬੰਦਿਆਂ ਕੋਲੇ ਵੀ ਗੁਣ ਹੁੰਦੇ ਨੇ, ਭੱਖੜੇ ਵਿੱਚ ਵੀ, ਲੇਹੇ ਵਿੱਚ ਵੀ ਗੁਣ ਹੁੰਦੇ ਨੇ। ਇਹ ਨਾ ਕਿਹਾ ਕਰੋ ਬਈ ਮੇਰੇ ਕੱਪੜੇ ਚੰਗੇ ਪਾਏ ਆ, ਦੂਜੇ ਦੇ ਮਾੜੇ ਪਾਏ ਆ ਤੇ ਉਹ ਅਨਪੜ੍ਹ ਆ, ਤੇ ਇਹ ਐਦਾਂ ਨਹੀਂ। ਹਰ ਇੱਕ ਇਨਸਾਨ ਦੇ ਵਿੱਚ ਮਾਲਕ ਨੇ ਜ਼ਿੰਦਗੀ ਜਿਉਣ ਲਈ ਕਲਾ ਭਰੀ ਆ। ਮੈਂ ਬਰਜਿੰਦਰਾ ਕਾਲਜ ਪੜ੍ਹਦਾ ਸੀ ਫਰੀਦਕੋਟ, ਕੋਟਕਪੂਰਾ ਜਾਇਆ ਕਰਾਂ। ਉੱਥੇ ਕੋਟਕਪੂਰੇ, ਫਰੀਦਕੋਟ ਵਾਲੇ ਚੌਂਕ 'ਚ ਕੋਟਕਪੂਰੇ ਸੈਕੰਡਰੀ ਸਕੂਲ ਆ, ਉਹਦੀ ਕੰਧ ਤੇ ਲਿਖਿਆ ਸੀ, ਬੋਲੀ ਕਾਜ, ਅੱਜ ਤੋਂ ਮੈਂ 25-30 ਸਾਲ ਪਹਿਲਾਂ ਦੀ ਗੱਲ ਕਰਦਾ, ਮੇਰੇ ਉਹ ਝਿਰਖੀ ਪੈ ਗਈ। ਡਾਕਟਰ ਸਾਹਿਬ ਲਿਖਿਆ, ਬੋਲੀ ਕਾਜ ਵਿਗਾੜੀਐ ਜੋ ਮੂਲੀ ਪੱਤਾ। ਤੇ ਮੈਂ ਜਿਹੜੇ ਇੱਕ ਤਾਂ ਡਾਕਟਰ ਇੰਜੈਕਸ਼ਨਾਂ ਵਾਲੇ ਹੁੰਦੇ, ਇੱਕ ਤੁਹਾਨੂੰ ਪਤਾ ਪੜ੍ਹੇ ਲਿਖੇ, ਮੈਂ ਉਹਨਾਂ ਕੋਲ ਗਿਆ, ਮੇਰੇ ਪ੍ਰੋਫੈਸਰਾਂ ਕੋਲ। ਮੈਂ ਕਿਹਾ ਜੀ ਦੱਸੋ, ਬੋਲੀ ਤਾਂ ਕਾਜ ਵਿਗਾੜ ਦਿੰਦੀ ਹੈ, ਵੀ ਵਿਆਹ ਦੇ ਵਿੱਚ ਕੋਈ ਕੰਮ ਧੰਦਾ ਹੁੰਦਾ ਤੇ ਪ੍ਰਾਹੁਣਾ ਧਰਾਹੁਣਾ ਉੱਚਾ ਨੀਵਾਂ ਬੋਲ ਜੇ ਤੇ ਸਾਰਾ ਕੀਤਾ ਕਰਾਇਆ ਜਿਹੜਾ ਉਹ ਖਰਾਬ ਹੋ ਜਾਂਦਾ ਹੈ, ਤੇ ਮੂਲੀ ਪੱਤਾ ਕਿੱਧਰ ਆ ਗਿਆ? ਉਹ ਕਹਿੰਦੇ ਕਾਕਾ ਬਸ ਐਂ ਜੇ ਲਿਖਿਆ, ਉਹਨਾਂ ਨੇ ਮੇਰੀ ਸੰਤੁਸ਼ਟੀ ਨਾ ਕਰਾਈ। ਮੈਂ 6 ਮਹੀਨੇ ਇਸ ਗੱਲ ਦਾ ਭਾਰ ਚੱਕੀ ਫਿਰਿਆ। ਤੇ ਬਾਬੂ ਰਜਬ ਅਲੀ ਦੇ ਸ਼ਾਗਿਰਦ ਹੈ ਗੁਰਬਚਨ ਸਿੰਘ ਕੋਟਕਪੂਰਾ, ਅੱਜ 95 ਸਾਲ ਦੀ ਉਮਰ ਹੈ। ਉਹਨਾਂ ਦੇ ਘਰ ਵਾਲੇ ਸਾਡੀ ਤਾਈ ਜੀ ਅੰਗੂਠਾ ਛਾਪ ਹੈ। ਤੇ ਮੈਂ ਤਾਏ ਕੋਲ ਗਿਆ ਮਿਲਣ ਕੋਟਕਪੂਰੇ, ਮੈਂ ਕਿਹਾ ਤਾਇਆ ਭਾਰ ਬੜਾ ਹੈ, ਆਹ ਗੱਲ ਦੱਸ, ਤੂੰ ਵਿਦਵਾਨ ਹੈ, ਬੋਲੀ ਕਾਜ ਵਿਗਾੜੀਐ ਜੋ ਮੂਲੀ ਪੱਤਾ, ਇਹ ਮੂਲੀ ਪੱਤੇ ਦਾ ਕੀ ਕੰਮ ਆ ਗਿਆ ਵਿੱਚ? ਉਹ ਵੀ ਆਊਂ ਪਤਾਊਂ ਜੇ ਕਰ ਗਿਆ, ਮੇਰੀ ਤਸੱਲੀ ਨਾ ਹੋਈ। ਤੇ ਤਾਈ ਮੇਰੇ ਵਾਸਤੇ ਕਰਦੀ ਸੀ ਚਾਹ, ਅੰਗੂਠਾ ਛਾਪ ਤਾਈ, ਕਹਿੰਦੀ ਪੁੱਤ ਖੜ੍ਹ ਜਾ, ਇਹ ਮੈਂ ਦੱਸਦੀ ਆਂ, ਇਹ ਪੜ੍ਹੇ ਲਿਖਿਆ ਬੰਦਿਆਂ ਦਾ ਕੰਮ ਹੈ ਹੀ ਨਹੀਂ। ਮੈਂ ਕਿਹਾ ਤਾਈ ਆਹ ਭਾਰ 6 ਮਹੀਨੇ ਦਾ ਚੱਕੀ ਫਿਰਦਾ। ਉਹ ਆ ਗਈ, ਕਹਿੰਦੀ ਚਾਹ ਪੀ। ਮੈਂ ਕਿਹਾ ਘੁੱਟ ਨਹੀਂ ਲੰਘਦੀ, ਪਹਿਲਾਂ ਅੰਦਰੋਂ ਖਾਲੀ ਕਰ। ਕਹਿੰਦੀ ਦੱਸ। ਮੈਂ ਕਿਹਾ ਬੋਲੀ ਕਾਜ ਵਿਗਾੜੀਐ ਜੋ ਮੂਲੀ ਪੱਤਾ, ਇਹਦਾ ਮਤਲਬ ਕੀ ਹੈ? ਕਹਿੰਦੀ ਪੁੱਤ ਆ ਮੈਂ ਤੇਰੇ ਕੋਲੇ ਚਾਰ ਮਠਿਆਈਆਂ ਰੱਖਤੀਆਂ, ਮੰਨ ਲੈ। ਮੈਂ ਕਿਹਾ ਮੰਨ ਲਈਆਂ। ਕਹਿੰਦੀ ਦੋ ਰਸਗੁੱਲੇ ਖਾ ਲੈ। ਮੈਂ ਕਿਹਾ ਖਾ ਲਏ। ਕਹਿੰਦੀ ਦੋ ਗੁਲਾਬ ਜਾਮਣਾ ਖਾ ਲੈ। ਮੈਂ ਕਿਹਾ ਖਾ ਲਏ। ਕਹਿੰਦੀ ਦੋ ਗਜਰੇਲੇ ਦੇ ਪੀਸ ਖਾ ਲੈ। ਮੈਂ ਕਿਹਾ ਖਾ ਲਏ। ਕਹਿੰਦੀ ਦੋ ਬਰਫੀ ਦੇ ਖਾ ਲੈ। ਮੈਂ ਕਿਹਾ ਖਾ ਲਏ। ਕਹਿੰਦੀ ਐਡਾ ਕੁ ਪੀਸ ਮੂਲੀ ਦਾ ਖਾ ਲੈ। ਮੈਂ ਕਿਹਾ ਖਾ।